ਹਾਂਜੀ, ਸਵਾਗਤ ਆ ਜੀ Bains Breeding Farm ਤੇ। ਸੋ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਨਵੇਂ ਆਏ ਆ, ਉਹਨਾਂ ਨੂੰ ਰਿਕਵੈਸਟ ਹੈ ਪਹਿਲਾਂ ਤਾਂ ਵੀ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ YouTube channel ਨੂੰ ਸਬਸਕ੍ਰਾਈਬ ਕਰਨਾ। ਬਾਕੀ ਜੇ ਸਕਰੀਨ ਤੇ ਤੁਸੀਂ ਇਹ ਜਾਨਵਰ ਦੇਖ ਰਹੇ ਹੋ, ਮੇਨਲੀ ਤੌਰ ਤੇ ਜੋ ਵੀਡੀਓ ਰਹੂਗੀ ਆਪਣੀ ਉਹ ਇਸ ਬੁੱਲ ਦੀ ਰਹੂ ਸੱਜਣੋ। ਹਾਲਾਂਕਿ ਇਹ ਨਵੀਂ ਜਿਹੀ ਉਮਰ ਦਾ ਕੱਟਾ ਹੀ ਆ ਤੇ ਇਹਦੀ ਸਾਰੀ ਡਿਟੇਲ ਜਿਹੜੀ ਕਿ ਆਪਾਂ ਇਸ ਆਪਣੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਇਹ ਜਿਹੜਾ ਕੱਟਾ ਸੱਜਣੋ, ਇਹ ਫੋਰ ਸੇਲ ਆ। ਸਾਰੀ ਡਿਟੇਲ ਜਿੰਨੀ ਕੁ ਆਪਾਂ ਮਾਲਕਾਂ ਤੋਂ ਇਸ ਦੀ ਲਈ, ਉਹ ਤੁਹਾਡੇ ਤਾਈਂ ਸ਼ੇਅਰ ਕਰਾਂਗੇ। ਥੋੜ੍ਹਾ ਜਿਹਾ ਮਾਲਕ ਕੈਮਰੇ ਮੂਹਰੇ ਆਉਣ ਤੋਂ ਸੰਗਦੇ ਆ, ਜਿਹਦੇ ਕਰਕੇ ਜਿੰਨੀ ਕੁ ਆਪਾਂ ਨੂੰ ਬੇਸਿਕ ਜਿਹੀ ਇਨਫੋਰਮੇਸ਼ਨ ਇਸ ਦੀ ਹੋਊਗੀ, ਉਹ ਸਾਰੀ ਆਪਾਂ ਕਨਫਰਮ ਕਰਾਂਗੇ। ਪਹਿਲਾਂ ਸੱਜਣੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਕਨਫਰਮ ਕਰ ਦਈਏ। ਸੱਜਣੋ, ਇਹ ਆਪਣੇ ਪਿੰਡ ਜਿਹੜਾ ਕਿ ਬੁੱਲ ਵਿਕਾਊ ਆ ਜੀ, ਪਿੰਡ ਰੋੜਾਂ ਵਾਲਾ ਤੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਜੀ ਹੋਰਾਂ ਦਾ ਜਿਹੜਾ ਘਰ ਆ ਢਾਣੀਆਂ ਦੇ ਵਿੱਚ ਆ ਤੇ ਬਾਈ ਜੀ ਦਾ ਨਾਮ ਰਾਜਾ ਸਿੰਘ ਆ ਜੀ। ਤੇ ਜੋ ਬਾਈ ਦਾ ਮੋਬਾਈਲ ਨੰਬਰ ਉਹ ਸਕਰੀਨ ਤੇ ਮੈਂਸ਼ਨ ਕਰ ਦਾਂਗੇ ਆਪਾਂ, ਤੇ ਉੱਥੋਂ ਤੁਸੀਂ ਬਾਈ ਦਾ ਮੋਬਾਈਲ ਨੰਬਰ ਲੈ ਕੇ ਕੰਟੈਕਟ ਕਰ ਸਕਦੇ ਹੋ। ਬਾਕੀ ਗੱਲ ਕਰੀਏ ਮੇਨਲੀ ਤੌਰ ਤੇ ਇਸ ਕੱਟੇ ਦੀ ਸੱਜਣੋ, ਐਮ ਉਨੱਤੀ ਦਾ ਬੱਚਾ ਜਿਹੜਾ ਕਿ ਮਾਲਕਾਂ ਨੇ ਦੱਸਣ ਮੁਤਾਬਕ ਗਾਰੰਟੀ ਹੈ ਇਸ ਚੀਜ਼ ਦੀ ਵੀ ਐਮ ਉਨੱਤੀ ਦਾ ਬੱਚਾ ਹੀ। ਬਾਕੀ ਨਾਲ ਜੋ ਮੱਝ ਖੜੀ ਤੁਸੀਂ ਦੇਖ ਰਹੇ ਹੋ, ਆਪਾਂ ਸਪੈਸ਼ਲ ਬਣਾਈ ਆ, ਉਸ ਦਾ ਰੀਜ਼ਨ ਇਹ ਵੀ ਇਸ ਬੁੱਲ ਦੀ ਮਦਰ ਆ। ਬਾਕੀ ਪੂਛ ਇਸ ਦੀ ਵਾਈਟ ਆ। ਤੇ ਬਾਕੀ ਜੇ ਮਾੜੀ ਜਿਹੀ ਆਪਾਂ ਗੱਲ ਕਰੀਏ ਇਸ ਦਾ ਦੁੱਧ ਜਿਹੜਾ ਇਸ ਮਾਲਕਾਂ ਨੇ ਘਰੇ ਚੋਇਆ ਹੋਇਆ, ਉਹ ਸੋਲਾਂ ਕਿਲੋ ਦੁੱਧ ਘਰੇ ਇਹਨਾਂ ਨੇ ਚੋਇਆ ਹੋਇਆ, ਘਰੇ ਰੱਖੀ ਹੋਈ ਮੱਝ ਆ। ਇਸ ਬੁੱਲ ਦਾ ਜਿਹੜਾ ਕਿ ਇਹ ਕੱਟਾ ਸੱਜਣੋ। ਬਾਕੀ ਜਿਹੜੀ ਰਹਿ ਜੂਗੀ ਤਸੱਲੀ ਕਰਨ ਵਾਲੀ, ਉਹ ਤੁਸੀਂ ਖੁਦ ਕਰਨੀ ਹੈ। ਬਾਕੀ ਬਾਡੀ ਸਟਰਕਚਰ ਬੁੱਲ ਦਾ ਤੇ ਟੈਸਟੀਕਲ ਦੀ ਬਣਤਰ ਦੇਖ ਸਕਦੇ ਹੋ ਤੇ ਪੂਛ ਥੋੜ੍ਹੀ ਜਿਹੀ ਇਸ ਦੀ ਵੀ ਆਪਦੀ ਮਦਰ ਵਾਂਗ ਵਾਈਟ ਆ। ਬਾਕੀ ਸਿੰਗ ਜਿਹੜੇ ਕਿ ਇਸ ਨੇ ਰਿੰਗ ਕਰਨੇ ਸ਼ੁਰੂ ਕਰ ਚੁੱਕੇ ਆ। ਤੇ ਏਜ ਦੀ ਆਪਾਂ ਐਗਜ਼ੈਕਟਲੀ ਜਿਹੜੀ ਇਸ ਦੀ ਗੱਲ ਕਰੀਏ ਤਾਂ ਉਹ ਅਪਰੋਕਸੀਮੇਟਲੀ ਢਾਈ ਸਾਲ ਹੋ ਚੁੱਕੀ ਆ। ਤੇ ਮਾਲਕਾਂ ਨੇ ਦੱਸਣ ਮੁਤਾਬਕ ਸੱਜਣੋ, ਹਜੇ ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਹਜੇ ਬੱਚਿਆਂ 'ਚ ਹੀ ਆਉਂਦਾ, ਕਿਉਂਕਿ ਇਹਦੇ ਨੱਥ ਨਹੀਂ ਪਾਈ ਮਾਰੀ ਹੋਈ ਸੱਜਣੋ, ਥੋੜ੍ਹਾ ਜਿਹਾ ਹਜੇ ਖਰਾਬ ਘੱਟ ਕਰਦਾ ਬੱਚਾ ਹੋਣ ਕਰਕੇ। ਬਾਕੀ ਇਹ ਮੱਝਾਂ ਜਿਹੜੀਆਂ ਕਿ ਕ੍ਰੋਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਸ ਨੇ। ਬਾਕੀ ਜਿਹੜੀ ਮੇਨ ਇਸ ਦੀ ਹੁੰਦੀ ਹੈ ਬਾਡੀ ਕਰੈਕਟਰ ਕਿਸੇ ਵੀ ਜਾਨਵਰ ਦੇ, ਉਹ ਤੁਸੀਂ ਦੇਖ ਸਕਦੇ ਹੋ ਇਸ ਦੇ ਫੇਸ ਦੀ ਬਣਤਰ, ਸਿੰਗ ਦੀ ਕੁਆਲਿਟੀ ਤੇ ਬਾਡੀ ਤੇ ਜੋ ਸ਼ਾਈਨਿੰਗ ਆ, ਉਹ ਤੁਸੀਂ ਖੁਦ ਦੇਖ ਸਕਦੇ ਹੋ। ਪੂਛ ਜ਼ਰੂਰ ਸੱਜਣੋ ਥੋੜ੍ਹੀ ਜਿਹੀ ਵਾਈਟ ਆ, ਹਾਲਾਂਕਿ ਇਹ ਮੁਰ੍ਹਾ ਦੇ ਵਿੱਚ ਸ਼ਾਇਦ ਇਸ ਦੀ ਕਰੈਕਟਰ ਆਉਂਦੀ ਆ। ਬਾਕੀ ਉੱਪਰੋਂ ਜਿਹੜਾ ਪਿੱਠ ਪੁੜਾ, ਉਹ ਵੀ ਤੁਸੀਂ ਖੁਦ ਦੇਖ ਸਕਦੇ ਹੋ। ਕੋਸ਼ਿਸ਼ ਆ ਵੀ ਹਰੇਕ ਐਂਗਲ ਤੋਂ ਆਪਾਂ ਇਸ ਨੂੰ ਕਵਰ ਕਰਕੇ ਤੁਹਾਨੂੰ ਦਿਖਾਈਏ। ਬਾਕੀ ਰਹੀ ਗੱਲ ਸੱਜਣੋ, ਇਹਦਾ ਜੋ ਰੇਟ ਆ ਉਹ ਸੱਜਣਾ ਮਾਲਕਾਂ ਨੇ ਫੋਨ ਤੇ ਹੀ ਕਰਨਾ। ਦਿੱਤੇ ਗਏ ਮੋਬਾਈਲ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਸ ਦੀ ਡਿਟੇਲ ਲੈ ਸਕਦੇ ਹੋ। ਬਾਕੀ ਇਹ ਮੱਝ ਖਾਸ ਤੌਰ ਤੇ ਜਿਹੜੀ ਕਿ ਇਸ ਬੁੱਲ ਦੀ ਮਦਰ ਆ, ਸੋਲਾਂ ਕਿਲੋ ਦੁੱਧ ਅਪਰੋਕਸੀਮੇਟਲੀ ਜਿਹੜਾ ਇਸਦਾ ਘਰੇ ਚੋਇਆ ਹੋਇਆ। ਅਡਰ ਦੀ ਕੁਆਲਿਟੀ ਤੁਸੀਂ ਇਸ ਦੀ ਦੇਖ ਸਕਦੇ ਹੋ। ਬਾਕੀ ਸਿੰਗ ਸੱਜਣੋ ਥੋੜ੍ਹਾ ਜਿਹਾ ਪਸ਼ੂ ਘਸਾਉਣ ਕਰਕੇ ਤੜਾ ਲੈਂਦੇ ਆ। ਬਾਕੀ ਇਸ ਦੀ ਵੀ ਕਰੈਕਟਰ, ਇਹ ਮੇਨ ਦਿਖਾਉਣ ਦਾ ਮੇਨ ਮਕਸਦ ਆਪਣਾ ਇਹੀ ਸੀ ਸੱਜਣੋ ਵੀ ਜਿਹੜਾ ਤੁਸੀਂ ਬੁੱਲ ਕੋਈ ਵੀ ਕਿਸੇ ਸੱਜਣ ਨੇ ਪਰਚੇਜ ਕਰਨਾ, ਆਪਾਂ ਨੂੰ ਉਸਦਾ ਪਤਾ ਹੋਵੇ ਮਦਰ ਸਾਈਡ ਕੀ ਹੈ ਤੇ ਫਾਦਰ ਸਾਈਡ ਕੀ ਹੈ ਇੱਕ ਬਰੀਡਿੰਗ ਬੁੱਲ ਦੇ ਲਈ। ਹਾਲਾਂਕਿ ਆਪਣੀ ਇਸ ਪੇਜ ਤੇ ਤੇ ਆਪਣੇ ਚੈਨਲ ਤੇ ਪਹਿਲੀ ਵੀਡੀਓ ਮੇਰੇ ਹਿਸਾਬ ਨਾਲ ਹੋਊਗੀ ਜਿਹੜੀ ਆਪਾਂ ਕਿਸੇ ਵੀ ਬੁੱਲ ਦੀ ਸੇਲ ਲਈ ਵੀਡੀਓ ਕਵਰ ਕਰ ਰਹੇ ਹਾਂ।
ਸੋ ਇਹ ਵੀ ਆਪਣੇ ਇੱਕ ਪਿੰਡ ਹੋਣ ਕਰਕੇ ਸੱਜਣੋ ਇਹ ਕੱਟਾ ਤੁਹਾਨੂੰ ਦਿਖਾ ਰਹੇ ਆ, ਤੇ ਬਾਕੀ ਇਹਦਾ ਰਿਕਾਰਡ ਹੈਗਾ ਜਿਹੜਾ ਐਕਚੁਅਲ ਦੇ ਵਿੱਚ ਉਹ ਤੁਹਾਨੂੰ ਦੱਸ ਰਹੇ ਆ। ਬਾਕੀ ਜਿਹੜਾ ਮੇਨ ਹੁੰਦਾ ਹਰੇਕ ਵੀ ਐਨੀਮਲ ਦਾ ਬਾਡੀ ਕਰੈਕਟਰ, ਲੈਗ ਸਕੋਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਉਮਰ ਹਜੇ ਸੱਜਣੋ ਇਸ ਦੀ ਥੋੜੀ ਹੋਣ ਕਰਕੇ ਹਜੇ ਇਸ ਨੇ ਬੁੱਲ ਨੇ ਹੋਰ ਹੱਡਾਂ ਪੈਰਾਂ ਦਾ ਖੁੱਲਣਾ। ਤੇ ਬਾਕੀ ਹਰੇਕ ਐਂਗਲ ਤੋਂ ਆਪਾਂ ਕੋਸ਼ਿਸ਼ ਕੀਤੀ ਹੈ ਵੀ ਇਸ ਨੂੰ ਕਵਰ ਕਰਕੇ ਤੁਹਾਨੂੰ ਦਿਖਾਈਏ। ਬਾਡੀ ਦੀ ਜੋ ਸ਼ਾਈਨਿੰਗ ਉਹ ਦੱਸਦੀ ਹੈ ਵੀ ਇੱਕ ਬਰੀਡ ਦੀ ਜਿਹੜੀ ਕਿ ਨਿਸ਼ਾਨੀ ਹੁੰਦੀ ਹੈ। ਬਾਕੀ ਐਮ ਉਨੱਤੀ ਦਾ ਬੱਚਾ ਸੱਜਣੋ ਇਹ। ਇੰਨੀ ਕੁ ਅੱਜ ਦੀ ਆਪਣੀ ਜਿਹੜੀ ਵੀਡੀਓ ਸੀਗੀ ਇਹ ਇੱਕ ਛੋਟੇ ਜਿਹੇ ਕੱਟੇ ਦੀ ਵਿਕਾਊ ਸੀ, ਕਿਉਂਕਿ ਇਸ ਨੇ ਬੁੱਲ ਹਜੇ ਸੱਜਣੋ ਬਣਨਾ। ਹੌਲੀ ਹੌਲੀ ਜਿਸ ਤਰ੍ਹਾਂ ਇਸ ਦੀ ਉਮਰ ਵਧੂਗੀ ਉਸ ਤਰ੍ਹਾਂ ਇਸ ਨੇ ਆਪਣੇ ਸਰੀਰ ਦੀ ਬਣਤਰ ਨੂੰ ਖੋਲ੍ਹਣਾ। ਬਾਕੀ ਥੋੜਾ ਜਿਹਾ ਡਰਦਾ ਵੀ ਓਪਰੇ ਬੰਦੇ ਤੋਂ। ਬਾਕੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸੋ ਸੱਜਣੋ ਇਹ ਖੋਲ ਕੇ ਇਸ ਲਈ ਨਹੀਂ ਦਿਖਾਇਆ, ਥੋੜਾ ਜਿਹਾ ਡਰਦਾ ਕੈਮਰੇ ਤੋਂ ਪਸ਼ੂ, ਓਪਰਾ ਪਸ਼ੂ ਜ਼ਰੂਰ ਡਰਦਾ ਹੀ ਹੁੰਦਾ। ਬਾਕੀ ਇਸ ਦੀ ਮਦਰ ਆ, ਇਸ ਦੇ ਵੀ ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸੋ ਮੇਰਾ ਮੇਨ ਮਕਸਦ ਇਹੀ ਸੀਗਾ ਵੀ ਤੁਹਾਨੂੰ ਜਿਹੜਾ ਤੁਸੀਂ ਬੁੱਲ ਖਰੀਦਣਾ ਉਸ ਦਾ ਤੁਹਾਨੂੰ ਮਾਂ ਦੀ ਵੀ ਤਸੱਲੀ ਹੋਵੇ। ਫਾਦਰ ਸਾਈਡ ਇਸ ਦਾ ਐਮ ਉਨੱਤੀ ਸੱਜਣੋ, ਤੇ ਮਾਲਕਾਂ ਕੋਲ ਇਸ ਚੀਜ਼ ਦੀ ਤਸੱਲੀ ਆ ਵੀ ਐਮ ਉਨੱਤੀ ਦਾ ਹੀ ਬੱਚਾ। ਬਾਕੀ ਅੱਜ ਦੀ ਵੀਡੀਓ ਆਪਣੀ ਇੰਨੀ ਕੀ ਸੀਗੀ, ਵੀਡੀਓ ਕਿਸ ਤਰ੍ਹਾਂ ਲੱਗੀ ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੇ, ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਸੱਜਣ ਆਪਣੇ ਪੇਜ ਤੇ ਤੇ YouTube channel ਤੇ ਨਵੇਂ ਆਏ ਉਹ ਫੋਲੋ ਤੇ ਸਬਸਕ੍ਰਾਈਬ ਕਰਨਾ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।